ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਬਿਨਾਂ ਰੋਕ ਟੋਕ, ਬਿਨਾਂ ਕੋਈ ਪਰਚੀ ਕੱਟੇ, ਬਿਨਾਂ ਕੋਈ ਟੋਲ ਕੱਟੇ ਗੱਡੀਆਂ ਮਾਰੋ ਮਾਰ ਇਧਰੋਂ ਉਧਰ ਤੇ ਉਧਰੋਂ ਇੱਧਰ ਨੂੰ ਜਾ ਰਹੀਆਂ ਨੇ। ਪਿਛਲੇ 15 ਦਿਨਾਂ ਤੋਂ ਕਿਸਾਨ ਇਸ ਟੋਲ ਪਲਾਜ਼ਾ ਤੇ ਨੇ। ਤਾਂ ਲੋਕ ਕਹਿ ਦਿੰਦੇ ਸੀ ਕਿ ਕਿਸਾਨ ਐਵੇਂ ਧਰਨਾ ਲਾ ਦਿੰਦੇ ਨੇ, ਪਰ ਇੱਥੇ ਨਹੀਂ ਕੋਈ ਬੋਲ ਰਿਹਾ, ਸਾਰੇ ਤਾਰੀਫ ਕਰਦੇ ਨੇ। ਕਿ ਇਸੇ ਕਰਕੇ ਹੈ ਕਿ ਇਸ ਵਾਰ ਇਹ ਹੈ ਕਿ ਜਿਹੜਾ ਇਹ ਧਰਨਾ ਲੱਗਿਆ, ਇਹ ਲੱਗਿਆ ਹੀ ਆਮ ਲੋਕਾਂ ਦੇ ਕਰਕੇ ਹੈ।
ਜਦੋਂ ਸਾਡੀ ਮਜਬੂਰੀ ਬਣਦੀ, ਕੋਈ ਸੁਣਦਾ ਨਹੀਂ। ਜਦੋਂ ਅਸੀਂ ਸੜਕ 5 ਮਿੰਟ, 10 ਮਿੰਟ ਜਾਂ ਅੱਧਾ ਘੰਟਾ ਰੋਕ ਦਿੰਦੇ, ਫਿਰ ਵੇਖੋ ਐਸਐਸਪੀ ਆ ਜਾਂਦਾ ਉੱਥੇ, ਮੰਤਰੀ ਵੀ ਆ ਜਾਂਦਾ ਉੱਥੇ, ਸੀਨੀਅਰ ਅਧਿਕਾਰੀ ਸਾਰੇ ਉੱਥੇ ਆ ਜਾਂਦੇ, ਇੱਕ 5 ਮਿੰਟ 'ਚ ਆ ਜਾਂਦੇ ਆ। ਉਦੋਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ। ਤੁਸੀਂ ਹਿਸਾਬ ਲਓ, ਲੁਧਿਆਣੇ ਤੋਂ ਫਿਲੌਰ ਜੇ ਕਿਸੇ ਨੇ ਆਉਣਾ, 150 ਰੁਪਏ ਦਾ ਤੇਲ ਲੱਗਦਾ, ਡੀਜ਼ਲ ਜਾਂ ਪੈਟਰੋਲ, ਔਰ 450 ਰੁਪਏ ਟੋਲ ਟੈਕਸ ਆ। ਕਿਹੜੀ ਕਿਤਾਬ ਤੇ ਹੈ ਕਿਸੇ ਦੇ? ਕੋਈ ਇਤਿਹਾਸ ਦੇ ਵਿੱਚ ਹੈ ਕੋਈ?
ਤੁਸੀਂ ਚਾਹੁੰਦੇ ਹੋ ਵੀ ਜੇ ਇਹਨਾਂ ਦੇ ਕੋਲ ਸਮਾਂ ਹੈਗਾ ਵੀ ਆ ਕਾਗਜ਼ਾਂ ਦੇ ਆਧਾਰ ਤੇ, ਤਾਂ ਆਸੇ-ਪਾਸੇ ਦੇ 20 ਪਿੰਡਾਂ ਨੂੰ ਫ੍ਰੀ ਕਰਨ ਇਹ।
ਨਾ ਫਿਲੌਰ ਦਾ ਏਰੀਆ ਫ੍ਰੀ, ਨਾ ਲੁਧਿਆਣੇ ਦਾ ਏਰੀਆ ਫ੍ਰੀ, ਔਰ ਉਲਟਾ ਜਿਹੜੀ 370 ਰੁਪਏ ਦੀ ਪਰਚੀ 7600 ਰੁਪਏ ਦੀ ਪਰਚੀ ਹੋ ਗਈ ਆ। 1 ਕਰੋੜ 5 ਲੱਖ ਰੁਪਇਆ ਡੇਲੀ ਦੀ ਆਮਦਨ ਹੈ।
ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਹੋਈ ਇਦਾਂ ਦਾ ਵੀ ਧੱਕੇਸ਼ਾਹੀ ਦੇ ਨਾਲ ਕਿ ਤੁਹਾਨੂੰ ਉਠਾ ਦਿੱਤਾ ਜਾਵੇ? ਇਸ ਸਰਕਾਰ ਦੇ ਵੱਲੋਂ ਇਸ ਤਰੀਕੇ ਦਾ ਤਾਂ ਨਹੀਂ ਹਜੇ ਕੁਝ ਹੋਇਆ?
ਪੁਲਿਸ ਵੀ ਸਾਡੀ ਆ, ਵੇਖੋ ਉਹ ਵੀ ਸਾਡੇ ਭਰਾ ਏ। ਜਦੋਂ ਉਹਨਾਂ ਨੂੰ ਕੋਈ ਆਰਡਰ ਹੋਊਗਾ, ਉਹਨਾਂ ਆਪਦੀ ਡਿਊਟੀ ਕਰਨੀ ਆ। ਅਸੀਂ ਆਪਦੀ ਡਿਊਟੀ ਕਰ ਰਹੇ, ਉਹ ਆਪਣੀ ਡਿਊਟੀ ਕਰਨਗੇ, ਠੀਕ ਆ। ਸਾਨੂੰ ਇਸ ਚੀਜ਼ ਨਾਲ ਨਹੀਂ ਆ।
ਸਰਕਾਰ ਨੇ ਬਹੁਤ ਸਾਰੇ ਟੋਲ ਪਲਾਜ਼ਾ ਬੰਦ ਕਰਾਏ ਨੇ। ਤੁਹਾਨੂੰ ਉਮੀਦ ਹੈ ਵੀ ਜੇ ਇਹਦੇ ਕਾਗਜ਼ ਨਾ ਮਿਲੇ ਜਾਂ ਨਾ ਹੋਏ ਜਾਂ ਮਿਆਦ ਲੰਘੀ ਹੋਈ ਤੇ ਸਰਕਾਰ ਇਹ ਵੀ ਬੰਦ ਕਰਾ ਦੂਗੀ ਤੁਹਾਡੀ ਮੰਗ ਤੋਂ ਬਾਅਦ?
ਸਰਕਾਰ ਸਾਨੂੰ ਇਹ ਤਾਂ ਨਹੀਂ ਗਾ ਵਿਸ਼ਵਾਸ ਬੰਦ ਕਰਾਊ, ਬੰਦ ਨਹੀਂ ਕਰਾਉਂਦੇ, ਕਿਉਂਕਿ ਜਦੋਂ ਕਿਸੇ ਦੇ ਮੂੰਹ ਨੂੰ ਖੂਨ ਜ਼ਿਆਦਾ ਲੱਗ ਜਾਂਦਾ ਨਾ, ਉਹ ਬੰਦਾ ਕਦੀ ਬੰਦ ਨਹੀਂ ਕਰਾਉਂਦਾ ਹੁੰਦਾ। ਇਹ ਜਿਹੜੇ ਆ ਲੁਟੇਰੇ ਆ, ਬਹੁਤ ਵੱਡੇ ਵੱਡੇ ਲੁਟੇਰੇ ਆ, ਕੋਈ ਛੋਟੇ ਮੋਟੇ ਨਹੀਂਗੇ। ਇਹ ਕੁਝ ਵੀ ਕਰ ਸਕਦੇ ਆ।
ਯਾਨੀ ਮੁਸ਼ਕਿਲ ਆ, ਹਜੇ ਵੀ ਕੰਮ ਮੁਸ਼ਕਿਲ ਆ, ਲੜਾਈ ਲੜਨੀ ਪਊ।
ਦੇਖੋ ਜੀ, ਲੜਾਈ ਬਹੁਤ ਲੰਮੀ ਆ।
ਕਿ ਜਿਹੜਾ ਇਸ ਦਾ ਸੈਂਟਰ ਪੁਆਇੰਟ ਹੈ ਉਹਨੂੰ ਬੰਦ ਕਰ ਦਿੱਤਾ ਜਾਊਗਾ, ਉੱਥੇ ਜਿੰਦੇ ਨੇ ਪੱਕੇ ਲਾ ਦਿੱਤੇ ਜਾਣਗੇ। ਜੇਕਰ ਇੱਥੋਂ ਕਿਸਾਨ ਹਿੱਲਦੇ ਵੀ ਨੇ ਤਾਂ ਪਿੱਛੇ ਤੋਂ ਕੋਈ ਵੀ ਕੈਮਰਾ ਨਾ ਚੱਲੇ, ਕੋਈ ਵੀ ਫਾਸਟੈਗ ਜਾਂ ਫਿਰ ਬਿਜਲੀ।
ਇਹ ਤਸਵੀਰਾਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਬਿਨਾਂ ਰੋਕ ਟੋਕ, ਬਿਨਾਂ ਕੋਈ ਪਰਚੀ ਕੱਟੇ, ਬਿਨਾਂ ਕੋਈ ਟੋਲ ਕੱਟੇ ਗੱਡੀਆਂ ਮਾਰੋ ਮਾਰ ਇਧਰੋਂ ਉਧਰ ਤੇ ਉਧਰੋਂ ਇੱਧਰ ਨੂੰ ਜਾ ਰਹੀਆਂ ਨੇ। ਤੇ ਅੱਜ 15 ਦਿਨ ਹੋ ਗਏ ਨੇ ਕਿ ਜਦੋਂ ਇੱਥੇ ਇਸ ਟੋਲ ਤੋਂ ਹੋ ਕੇ ਗੁਜ਼ਰਨ ਵਾਲੇ ਕਿਸੇ ਵੀ ਵਾਹਨ ਨੂੰ ਕੋਈ ਟੋਲ ਨਹੀਂ ਦੇਣਾ ਪਿਆ। 15 ਦਿਨ, ਤੇ ਉਹ ਵੀ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਤੇ, ਜਿੱਥੇ ਇੱਕ ਪਾਸੇ ਨੂੰ ਜਾਣ ਦੇ ਲਈ ਹੀ 150 ਤੋਂ 200 ਰੁਪਏ ਤੱਕ ਵੀ ਖਰਚ ਕਰਨੇ ਪੈਂਦੇ ਆ ਤੇ ਵੱਡੀਆਂ ਗੱਡੀਆਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦੇ ਕਰੀਬ ਵੀ ਖਰਚ ਕਰਨਾ ਪੈਂਦਾ ਸੀ। ਪਰ ਪਿਛਲੇ 15 ਦਿਨਾਂ ਤੋਂ ਕਿਸਾਨ ਇਸ ਟੋਲ ਪਲਾਜ਼ਾ ਤੇ ਨੇ। ਕਿਸਾਨਾਂ ਨੇ ਇਹ ਟੋਲ ਪਲਾਜ਼ਾ ਆਪਣੇ ਲਈ ਨਹੀਂ ਬਲਕਿ ਆਮ ਲੋਕਾਂ ਦੀ ਲੁੱਟ ਨੂੰ ਰੋਕਣ ਦੇ ਲਈ ਲਗਾਇਆ ਸੀ। 15 ਦਿਨ ਤੋਂ ਲਗਾਤਾਰ ਚੱਲ ਰਿਹਾ। ਅੱਜ ਕੁਝ ਕਿਸਾਨਾਂ ਦੇ ਪਲਾਨ ਹੋਰ ਨੇ, ਉਹ ਕੀ ਨੇ ਉਹ ਵੀ ਤੁਹਾਨੂੰ ਦੱਸਾਂਗੇ, ਪਰ ਪਹਿਲਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਲਾਡੋਵਾਲ ਟੋਲ ਪਲਾਜ਼ਾ। ਜੇ ਲੁਧਿਆਣਾ ਤੋਂ ਜਲੰਧਰ ਜਾਈਏ ਤਾਂ ਸਤਲੁਜ ਦੇ ਕੰਢੇ ਤੇ, ਤੇ ਜੇ ਜਲੰਧਰ ਤੋਂ ਵਾਪਸ ਲੁਧਿਆਣਾ ਆਈਏ ਤਾਂ ਵੀ ਉਸੇ ਹੀ ਸਤਲੁਜ ਦੇ ਕੰਢੇ ਤੇ ਇਹ ਲਾਡੋਵਾਲ ਦਾ ਟੋਲ ਪਲਾਜ਼ਾ। ਕਿਸਾਨਾਂ ਨੇ ਇਸ ਕਰਕੇ ਨਹੀਂ ਇਹ ਧਰਨਾ ਲਾਇਆ ਕਿ ਉਹਨਾਂ ਨੇ ਗੰਨੇ ਦੀ ਕੀਮਤ ਵਧਾਉਣੀ ਆ ਜਾਂ ਫਸਲਾਂ ਦੇ ਵੱਧ ਮੁੱਲ ਲੈਣੇ ਆ ਜਾਂ ਕੋਈ ਹੋਰ ਕੰਮ ਹੈ। ਸਿਰਫ ਲੋਕਾਂ ਦੀ ਹੋ ਰਹੀ ਲੁੱਟ ਨੂੰ ਰੋਕਣ ਦੇ ਲਈ ਕਿਸਾਨ ਇੱਥੇ ਡਟੇ ਨੇ। ਭਾਰਤੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਇਹ ਦੋ ਜਥੇਬੰਦੀਆਂ ਨੇ ਜਿਨ੍ਹਾਂ ਨੇ ਅੱਜ ਤੋਂ 15 ਦਿਨ ਪਹਿਲਾਂ ਇਹ ਧਰਨਾ ਲਗਾਇਆ ਸੀ। ਪਰ ਅੱਜ ਕਿਉਂਕਿ 15 ਦਿਨ ਕੰਪਲੀਟ ਹੋ ਗਏ ਨੇ, ਇਸ ਕਰਕੇ ਕਿਸਾਨਾਂ ਦਾ ਕੁਝ ਹੋਰ ਪਲਾਨ ਹੈ ਕਿ ਤਮਾਮ ਮੇਰੇ ਇਸ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਸਤਲੁਜ ਦਾ ਕੰਢੇ ਵਾਲਾ ਪਾਸਾ ਤੇ ਸਾਹਮਣੇ ਜੋ ਸੈਂਟਰ ਦੇ ਵਿੱਚ ਤੁਸੀਂ ਦੇਖਦੇ ਹੋ ਉਹ ਇਹਨਾਂ ਦਾ ਪਾਵਰ ਪੁਆਇੰਟ ਆ, ਸੈਂਟਰ ਪੁਆਇੰਟ ਆ ਇਸ ਟੋਲ ਪਲਾਜ਼ਾ ਦਾ। ਉੱਥੋਂ ਸਾਰੇ ਸੀਸੀਟੀਵੀ ਚੱਲਦੇ ਨੇ, ਉੱਥੋਂ ਸਾਰੀ ਬਿਜਲੀ ਚੱਲਦੀ ਹੈ ਤੇ ਉੱਥੋਂ ਹੀ ਇਹਨਾਂ ਦੇ ਫਾਸਟੈਗ ਦਾ ਸਿਸਟਮ ਚੱਲਦਾ। ਤੇ ਕਿਸਾਨ ਅੱਜ ਉਸ ਸਿਸਟਮ ਨੂੰ ਬੰਦ ਕਰ ਦੇਣਗੇ, ਉਸ ਨੂੰ ਤਾਲੇ ਲਾ ਦੇਣਗੇ ਤੇ ਚਾਬੀ ਹੈ ਜਿਹੜੀ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਫੜਾ ਦਿੱਤੀ ਜਾਊਗੀ। ਇਸ ਤੋਂ ਪਹਿਲਾਂ ਕਿ ਕਿਸਾਨਾਂ ਦੇ ਨਾਲ ਗੱਲ ਕਰਾਈਏ, ਇੱਕ ਨਜ਼ਰ ਹੈ ਜਿਹੜੀ ਉਹ ਮਾਰ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਰੋਜ਼ਾਨਾ ਲੱਖਾਂ ਕਰੋੜਾਂ ਰੁਪਏ ਕੱਟੇ ਜਾਂਦੇ ਸੀ ਲੋਕਾਂ ਦੀਆਂ ਜੇਬਾਂ ਤੋਂ, ਉਹ ਪਿਛਲੇ 15 ਦਿਨਾਂ ਤੋਂ ਕੰਮ ਰੁਕਿਆ ਹੋਇਆ। ਲੋਕ ਬਿਨਾਂ ਕਿਸੇ ਟੋਲ ਦਿੱਤੇ ਹੋਏ, ਬਿਨਾਂ ਕਿਸੇ ਰੋਕ ਤੋਂ ਇੱਧਰ ਤੋਂ ਉੱਧਰ ਆਪਣਾ ਸਫ਼ਰ ਜਾਰੀ ਰੱਖ ਰਹੇ ਨੇ। ਪਰ ਇੱਥੇ ਜਿਹੜੇ ਕਿਸਾਨ ਬੈਠੇ ਨੇ, ਸਾਹਮਣੇ ਵੱਡਾ ਟੈਂਟ ਵੀ ਆ ਤੇ ਇੱਥੇ ਰਹਿਣ ਵਾਲੇ ਕਿਸਾਨਾਂ ਦੇ ਲਈ ਭੋਜਨ ਖਾਣੇ ਦਾ ਪ੍ਰਬੰਧ, ਤਿੰਨੋਂ ਟਾਈਮਾਂ ਦਾ ਉਹ ਲੰਗਰ ਦਾ ਪ੍ਰਬੰਧ ਹੈ। ਤੇ ਇੱਧਰ ਸਾਡੇ ਕੁਝ ਆਗੂ ਬੈਠੇ ਨੇ, ਜਥੇਬੰਦੀਆਂ ਦੇ ਆਗੂ ਨੇ, ਤੇ ਉਹਨਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਲਾਨ ਹੈ ਜਿਹੜਾ ਕੀਤਾ ਜਾ ਰਿਹਾ 15 ਦਿਨ ਦਾ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਜਗਜੀਤ ਸਿੰਘ, ਦੁੱਧ ਵਾਲੇ ਬਾਬੇ। ਤਕਰੀਬਨ ਆਪ ਸਾਰਿਆਂ ਨੂੰ ਪਤਾ ਹੀ ਆ ਵੀ ਮੋਰਚਿਆਂ ਦੀ ਜਿੰਨੀ ਸੇਵਾ ਜਿਹੜੀ ਆਪਣੇ ਕੋਲ ਸਾਰੀ ਤਕਰੀਬਨ ਹੁੰਦੀ ਆ।
ਦੁੱਧ ਦੀ ਸੇਵਾ ਤੁਸੀਂ ਕੀਤੀ ਆ 15 ਦਿਨ?
ਹਾਂਜੀ, ਦੁੱਧ ਦੀ ਸੇਵਾ ਨਹੀਂ, ਪੂਰੇ ਲੰਗਰ ਦੀ ਸੇਵਾ ਆਪਣਾ ਲੰਗਰ ਆ, ਪੂਰੇ ਲੰਗਰ ਦੀ ਸੇਵਾ ਆਪਣੇ ਕੋਲ ਆ।
ਪੂਰੇ ਲੰਗਰ ਦੀ ਸੇਵਾ।
14 ਦਿਨ ਹੋ ਗਏ ਆ ਤੇ ਅੱਜ ਤਕਰੀਬਨ ਜਿਹੜਾ ਦੁੱਧ ਦੀ ਸੇਵਾ ਜਿਹੜੀ ਆਪਣੀ ਚੱਲਦੀ ਆ।
ਹਾਂਜੀ, ਠੀਕ ਹੈ।
ਨਾਲ ਨਾਲ ਪ੍ਰਸ਼ਾਦਾ ਪਾਣੀ, ਤਿੰਨ ਟਾਈਮ ਦਾ ਪ੍ਰਸ਼ਾਦਾ ਪਾਣੀ ਪੱਕ ਕੇ ਆਉਂਦਾ ਆਪਣੇ ਸਥਾਨ ਤੋਂ ਹੀ।
ਠੀਕ ਹੈ।
ਇਹ ਬੇਗਮਪੁਰ ਸਾਡਾ ਪਿੰਡ ਹੈ, ਗੁਰਦੁਆਰਾ ਭਗਤ ਧੰਨਾ ਜੀ ਦੇ ਸਥਾਨ ਤੋਂ।
ਪਰ ਇਸ ਵਾਰ ਖਾਸ ਗੱਲ ਅਸੀਂ ਇਹ ਦੇਖੀ ਆ ਕਿ ਜਿਵੇਂ ਲੋਕ ਵੀ ਕਈ ਵਾਰ ਕਹਿ ਦਿੰਦੇ ਸੀ, ਜਿਵੇਂ ਹੁਣ ਉਧਰ ਸ਼ੰਭੂ ਤੇ ਵੀ ਬੈਠਾ, ਉੱਥੇ ਵੀ ਕਈ ਵਾਰ ਕੋਈ ਆਉਣ ਜਾਣ ਵਾਲਾ ਜਾਂ ਕਿਸੇ ਵੀ ਕਿਤੇ ਵੀ ਕਿਸਾਨਾਂ ਨੇ ਕੋਈ ਸੜਕ ਰੋਕ ਕੇ ਧਰਨਾ ਲਾ ਲਿਆ ਤਾਂ ਲੋਕ ਕਹਿ ਦਿੰਦੇ ਸੀ ਕਿ ਕਿਸਾਨ ਐਵੇਂ ਹੀ ਧਰਨਾ ਲਾ ਦਿੰਦੇ ਨੇ, ਪਰ ਇੱਥੇ ਨਹੀਂ ਕੋਈ ਬੋਲ ਰਿਹਾ, ਸਾਰੇ ਤਾਰੀਫ ਕਰਦੇ ਨੇ। ਕਿ ਇਸੇ ਕਰਕੇ ਹੈ ਕਿ ਇਸ ਵਾਰ ਇਹ ਹੈ ਕਿ ਜਿਹੜਾ ਇਹ ਧਰਨਾ ਲੱਗਿਆ, ਇਹ ਲੱਗਿਆ ਹੀ ਆਮ ਲੋਕਾਂ ਦੇ ਕਰਕੇ ਹੈ?
ਵੇਖੋ ਜੀ, ਪਤਾ ਗੱਲ ਕੀ ਹੁੰਦੀ ਆ, ਜਦੋਂ ਅਸੀਂ ਕਿਸਾਨ ਵੀਰ ਜਿਹੜੇ ਸਾਡੇ ਜਥੇਬੰਦੀਆਂ ਸੜਕਾਂ ਵੀ ਰੋਕਦੇ ਆ, ਮਜਬੂਰੀ ਕਾਰਨ ਰੋਕਦੇ ਜਦੋਂ ਕੋਈ ਸੁਣਵਾਈ ਨਹੀਂ ਹੁੰਦੀ। ਇਹ ਤਾਂ ਸਾਡਾ ਕੋਈ ਸੜਕ ਰੋਕਣ ਦਾ ਰਾਈਟ ਨਹੀਂ ਬਣਦਾ ਉੱਦਾਂ ਦਾ ਵੀ ਅਸੀਂ ਨਹੀਂ ਰੋਕ ਸਕਦੇ, ਪਰ ਜਦੋਂ ਸਾਡੀ ਮਜਬੂਰੀ ਬਣਦੀ, ਕੋਈ ਸੁਣਦਾ ਨਹੀਂ, ਜਦੋਂ ਅਸੀਂ ਸੜਕ 5 ਮਿੰਟ, 10 ਮਿੰਟ ਜਾਂ ਅੱਧਾ ਘੰਟਾ ਰੋਕ ਦਿੰਦੇ, ਫਿਰ ਵੇਖੋ ਐਸਐਸਪੀ ਆ ਜਾਂਦਾ ਉੱਥੇ, ਮੰਤਰੀ ਵੀ ਆ ਜਾਂਦਾ ਉੱਥੇ, ਸੀਨੀਅਰ ਅਧਿਕਾਰੀ ਸਾਰੇ ਉੱਥੇ ਆ ਜਾਂਦੇ, ਇੱਕ 5 ਮਿੰਟ 'ਚ ਆ ਜਾਂਦੇ ਆ। ਉਦੋਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਵੀ ਹੁਣ ਲੋਕ ਜਿਹੜੇ ਅਸੀਂ ਪਬਲਿਕ ਨੂੰ ਜਿਹੜਾ ਦੁਖੀ ਪਰੇਸ਼ਾਨ ਕਰਕੇ ਨਹੀਂ ਗੇ, ਅਸੀਂ ਵੀ ਪਬਲਿਕ ਦੇ ਨਾਲ ਸਾਡੇ ਭੈਣ ਭਰਾ ਨੇ ਪੰਜਾਬ ਦੇ ਵਾਸੀ ਜਿਹੜੇ। ਕਿਸਾਨਾਂ ਦਾ ਇਹ ਤਾਂ ਨਹੀਂ ਆ ਵੀ ਅੰਦਰੋਂ ਭਾਵਨਾ ਕੋਈ ਗਲਤ ਹੋਵੇ ਉਹਨਾਂ ਦੀ ਵੀ ਅਸੀਂ ਸੜਕ ਰੋਕੀਏ, ਪਰ ਇੱਥੇ ਜਿਹੜਾ ਸਿਸਟਮ ਆ, ਇੱਥੇ ਤਾਂ ਤੁਸੀਂ ਆ ਥੋੜਾ ਜਿਹਾ ਕੈਮਰਾ ਘੁਮਾਓ, ਆ ਵੇਖੋ ਲੋਕ ਜਿਹੜੇ ਜੱਸ ਗਾਉਂਦੇ ਸਾਡਾ ਕਿਸਾਨਾਂ ਦਾ ਵੀ ਭਾਈ ਇਹ ਤਾਂ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਉਪਰਾਲਾ ਇਹ ਜਿਹੜਾ ਤੁਸੀਂ ਹਿਸਾਬ ਲਓ, ਲੁਧਿਆਣੇ ਤੋਂ ਫਿਲੌਰ ਜੇ ਕਿਸੇ ਨੇ ਆਉਣਾ, 150 ਰੁਪਏ ਦਾ ਤੇਲ ਲੱਗਦਾ, ਡੀਜ਼ਲ ਜਾਂ ਪੈਟਰੋਲ, ਔਰ 450 ਰੁਪਏ ਟੋਲ ਟੈਕਸ ਆ। ਕਿਹੜੀ ਕਿਤਾਬ ਤੇ ਹੈ ਕਿਸੇ ਦੇ, ਕੋਈ ਇਤਿਹਾਸ ਦੇ ਵਿੱਚ ਹੈ ਕੋਈ ਵੀ ਇੰਨਾ ਅਤਿਆਚਾਰ? ਇਹ ਤਾਂ ਮੁਗਲਾਂ ਨਾਲੋਂ ਵੀ ਭੈੜੇ ਹੋ ਗਏ। ਠੀਕ ਹੈ ਨਾ?
ਤੁਸੀਂ ਚਾਹੁੰਦੇ ਹੋ ਵੀ ਇੱਕ ਤਾਂ ਇਹ ਕਾਗਜ਼ ਦਿਖਾਉਣ ਆਪਣੇ, ਇੱਕ ਤੁਸੀਂ ਚਾਹੁੰਦੇ ਹੋ ਵੀ ਜੇ ਇਹਨਾਂ ਦੇ ਕੋਲ ਸਮਾਂ ਹੈਗਾ ਵੀ ਆ ਕਾਗਜ਼ਾਂ ਦੇ ਆਧਾਰ ਤੇ, ਤਾਂ ਆਸੇ-ਪਾਸੇ ਦੇ 20 ਪਿੰਡਾਂ ਨੂੰ ਫ੍ਰੀ ਕਰਨ ਇਹ।
ਹਾਂਜੀ, ਦੇਖੋ ਜੀ, ਜਦੋਂ ਅਸੀਂ ਕਿਸਾਨੀ ਧਰਨਾ ਲਾਇਆ ਸੀ, ਮੋਰਚਾ ਲਾਇਆ ਸੀ ਦਿੱਲੀ ਵਾਲਾ, ਉਦੋਂ ਇਹ ਮੰਨੇ ਸੀ ਵੀ ਲਾਗੇ ਲਾਗੇ 20 ਪਿੰਡ ਜਿਹੜੇ ਸਾਨੂੰ ਮੰਨੇ ਸੀ ਵੀ ਅਸੀਂ ਫ੍ਰੀ ਕਰਾਂਗੇ 20 ਕਿਲੋਮੀਟਰ ਦੇ ਵਿੱਚ। 20 ਕਿਲੋਮੀਟਰ 'ਚ ਫ੍ਰੀ ਕਰਨਾ, ਲੁਧਿਆਣਾ 17 ਕਿਲੋਮੀਟਰ ਆ, ਠੀਕ ਹੈ ਨਾ? ਇੱਥੋਂ ਦਾ 13 ਕਿਲੋਮੀਟਰ ਲੁਧਿਆਣਾ ਬਣਦਾ ਸ਼ਹਿਰ, ਸਾਡੇ ਫਿਲੌਰ ਤੋਂ 17 ਕਿਲੋਮੀਟਰ ਲੁਧਿਆਣਾ। ਤੁਸੀਂ ਇਹ ਹਿਸਾਬ ਲਓ, ਨਾ ਫਿਲੌਰ ਦਾ ਏਰੀਆ ਫ੍ਰੀ, ਨਾ ਲੁਧਿਆਣੇ ਦਾ ਏਰੀਆ ਫ੍ਰੀ, ਔਰ ਉਲਟਾ ਜਿਹੜੀ 370 ਰੁਪਏ ਦੀ ਪਰਚੀ 7600 ਰੁਪਏ ਦੀ ਪਰਚੀ ਹੋ ਗਈ ਆ।
ਕੀ ਪਾਸ ਬਣਾਊ ਅਗਲਾ, ਦੱਸੋ? ਉਹ ਜਿਹੜਾ ਇਹਨਾਂ ਇੱਕ ਸਾਲ ਦੇ ਵਿੱਚ ਜਿਹੜਾ ਸਾਰਾ ਸੀ ਨਾ, ਜਿਹੜਾ ਉਹ ਇੱਕ ਸਾਲ ਦਾ ਜਿਹੜਾ ਅਸੀਂ ਟੋਲ ਪਲਾਜ਼ਾ ਬੰਦ ਕੀਤਾ ਸੀ, ਉਹਦਾ ਪੂਰਾ ਜਿਹੜਾ ਸੀ ਇਹਨਾਂ ਹਰਜਾਨਾ ਜਿਹੜਾ ਤਿੱਗਣਾ ਕਰਕੇ ਵਸੂਲ ਕੀਤਾ, ਤਿੱਗਣਾ, ਦੁੱਗਣਾ, ਤਿੱਗਣਾ ਇਹਨਾਂ ਲੋਕਾਂ ਨੇ। ਪਰ ਹੁਣ ਜਿਹੜਾ ਜਦੋਂ ਲੋਕ ਸਾਨੂੰ ਆ ਕਹਿੰਦੇ ਸੀ ਵੀ ਬੜੀਆਂ ਮੁਸ਼ਕਲਾਂ ਆਉਣ ਡਈਆਂ ਸਾਨੂੰ, ਕਈ ਵਾਰ ਰਾਤ ਨੂੰ ਫੋਨ ਸਾਨੂੰ ਆਉਂਦੇ ਆ, ਅਸੀਂ ਲੋਕਲ ਹੀ, ਸਾਡਾ ਬੇਗਮਪੁਰ ਪਿੰਡ ਕਰਕੇ, ਫਿਲੌਰ ਕਰਕੇ, ਕਈ ਸਾਡੇ ਸੱਜਣ ਜਿਹੜੇ ਸਾਨੂੰ ਜਾਣਦੇ ਆ, ਪਛਾਣਦੇ ਆ, ਉਹ ਰਾਤ ਨੂੰ ਫੋਨ ਕਰਦੇ, ਬਾਬਾ ਜੀ ਬੜੇ ਪਰੇਸ਼ਾਨ ਅਸੀਂ, ਵੀ ਆਓ 2 ਮਿੰਟ ਇੱਥੇ। ਤਕਰੀਬਨ ਹੀ ਕਈ ਵਾਰ ਸਾਨੂੰ ਆਉਣਾ ਪੈਂਦਾ ਸੀ ਰਾਤ ਹੀ ਕਈ ਵਾਰ ਇੱਥੇ ਵੀ, ਤੇ ਬਹੁਤ ਜ਼ਿਆਦਾ ਸਿਸਟਮ ਖਰਾਬ ਇੱਥੋਂ ਦਾ। ਵੇਖੋ ਫਿਰ 5% ਜਿਹੜਾ ਦਰਖਤ ਲਾਉਣ ਦਾ ਇਹਨਾਂ ਦਾ, 5% ਵਿੱਚੋਂ ਜਿਹੜਾ ਇਹਨਾਂ ਦੀ ਜਿੰਨਾ ਟੋਲ ਪਲਾਜ਼ੇ ਦੇ ਵਿੱਚ ਨਾ 5% ਦਰਖਤਾਂ ਦੀ ਜਿਹੜੀ ਉਹ ਜਿਹੜੀ ਟੈਕਸ ਲੈਂਦੇ ਨੇ ਲੋਕ ਸਾਡੇ ਤੋਂ ਵੀ ਅਸੀਂ ਦਰਖਤ ਲਾਵਾਂਗੇ। ਨਾ ਤੇ ਇੱਥੇ ਕੋਈ ਦਰਖਤ ਹੈਗਾ ਜੀ ਟੋਲ ਦੇ ਲਾਗੇ।
ਉਹ ਵੀ ਨਹੀਂ ਲਾਏ ਇਹਨਾਂ ਨੇ,
ਟੋਲ ਦੇ ਲਾਗੇ ਮੈਨੂੰ ਇੱਧਰ ਕਿਤੇ ਵੀ ਵੇਖ ਲਓ ਕੋਈ ਟੋਇਲਟ
ਕੋਈ ਲਾਇਆ ਹੀ ਨਹੀਂ, ਕੁਝ ਨਹੀਂ ਲਾਇਆ।
ਬਾਥਰੂਮ ਚਾਹੀਦੇ ਆ ਟੋਲ ਦੇ ਲਾਗੇ। ਹੁਣ ਉਹ ਜਿਹੜਾ ਬਾਈਪਾਸ ਤੇ ਆ, ਉੱਥੇ ਬਾਥਰੂਮ ਵਧੀਆ ਬਣੇ ਆ, ਸਭ ਕੁਛ। ਆਹ ਟੋਲ 1 ਕਰੋੜ 5 ਲੱਖ ਰੁਪਇਆ ਡੇਲੀ ਦੀ ਆਮਦਨ ਹੈ ਕਮਾਉਂਦੇ ਇੱਥੋਂ 1 ਕਰੋੜ 5 ਲੱਖ ਰੁਪਇਆ।
ਅੱਛਾ, 5 ਲੱਖ ਰੁਪਇਆ, 1 ਕਰੋੜ 5 ਲੱਖ।
ਹਾਂ, ਤੇ ਤੁਸੀਂ ਹਿਸਾਬ ਲਓ 1 ਕਰੋੜ, ਇੱਕ ਦਿਨ ਦਾ 1 ਕਰੋੜ ਰੁਪਇਆ ਲਾ ਦਈਏ ਤੇ ਬੱਲੇ ਬੱਲੇ ਇੱਥੇ ਹੋ ਜਾਂਦੀ ਹੈ। 50 ਲੱਖ ਰੁਪਇਆ ਲਾ ਕੇ ਬਾਥਰੂਮ ਟੌਪ ਤੇ ਬਣ ਜਾਂਦੇ। ਹੁਣ ਅਸੀਂ ਤੇ ਕਾਰ ਸੇਵਾ ਚਲਾਉਣਾ ਹੀ ਆ। ਵੇਖੋ ਜੀ, ਬੜੀ ਤਾਨਾਸ਼ਾਹੀ ਆ, ਬਹੁਤ ਜ਼ਿਆਦਾ ਸਿਸਟਮ ਵਿਗੜਿਆ ਪਿਆ। ਇਹਨਾਂ ਨੂੰ ਇਹ ਸੀ ਵੀ ਪਹਿਲੇ ਆਉਂਦੇ ਸੀ ਜਿਹੜੇ ਵਿਕਾਊ ਮਾਲ ਆਉਂਦਾ ਸੀ, 2 ਦਿਨ ਬਹਿੰਦੇ ਸੀ, ਮੰਗ ਪੱਤਰ ਦਿੰਦੇ ਸੀ, ਚੱਲ ਵੀ ਅਸੀਂ ਉਹਨਾਂ ਦੀ ਝੋਲੀ ਭਰ ਦਿੰਦੇ ਸਾਂ, ਤੁਰ ਜਾਂਦੇ ਸੀ।
ਠੀਕ ਹੈ, ਐਦਾਂ ਹੋਇਆ ਪਹਿਲਾਂ ਵੈਸੇ
ਪਰ ਇਹ ਆ ਬਹੁਤ ਕੁਝ ਹੁੰਦਾ ਰਿਹਾ। ਇਹ ਜਿਹੜਾ 2-4 ਦਿਨ ਬਹਿਣ ਵਾਲਾ ਇਦਾਂ ਹੀ ਕਰਦਾ ਸੀ। ਹੁਣ ਅਸੀਂ ਆ 14 ਦਿਨ ਹੋ ਗਏ ਬੈਠਿਆਂ ਨੂੰ ਸਾਨੂੰ।
ਤੇ ਹੁਣ ਪਲਾਨ ਮੈਨੂੰ ਪਤਾ ਲੱਗ ਰਿਹਾ ਕਿ ਹੁਣ ਜਿਹੜਾ ਇਹਨਾਂ ਦਾ ਪਾਵਰ ਪੁਆਇੰਟ ਆ, ਤੁਸੀਂ ਇਹੀ ਬੰਦ ਕਰ ਦੇਣਾ ਤੇ ਚਾਬੀਆਂ ਡੀਸੀ ਨੂੰ ਫੜਾ ਦੇਣੀਆਂ, ਇਦਾਂ ਦਾ ਕੁਝ ਪਲਾਨ ਹੈ?
ਵੇਖੋ ਜੀ, ਪਲਾਨ ਇਹ ਆ, ਜਿਹੜੀ ਇਸ ਜਥੇਬੰਦੀਆਂ ਦਾ ਪਲਾਨ ਆ, ਕਿਉਂਕਿ ਅਸੀਂ ਇਹਨੂੰ ਬੰਦ ਕਰਾਂਗੇ ਅੱਜ, ਜਿਹੜਾ ਇਹਦਾ ਸਿਸਟਮ ਸਾਰਾ ਬੰਦ ਕਰਕੇ ਚਾਬੀਆਂ ਜਥੇਬੰਦੀਆਂ ਫੜਾਉਣਗੀਆਂ ਡੀਸੀ ਨੂੰ, ਔਰ ਜਦੋਂ ਇਹਦਾ ਕੋਈ ਫੈਸਲਾ ਆਊਗਾ ਉਦੋਂ ਸਾਨੂੰ ਸੱਦਣਗੇ।
ਠੀਕ ਹੈ,
ਉਸ ਹਿਸਾਬ ਦੇ ਨਾਲ ਜਥੇਬੰਦੀਆਂ ਨੂੰ, ਜਿਹੜੀਆਂ ਜਥੇਬੰਦੀਆਂ ਇੱਥੇ ਤੇ ਵੈਸੇ ਤਾਂ ਸਾਰੀਆਂ ਜਥੇਬੰਦੀਆਂ ਸਹਿਯੋਗ ਦੇ ਰਹੀਆਂ।
ਉਹ ਫੈਸਲਾ ਤੇ ਜਾਣੀ ਕਿ ਚਾਬੀਆਂ ਫੜਾ ਕੇ ਤੁਸੀਂ ਘਰ ਨੂੰ ਚਲੇ ਜਾਓਗੇ, ਇਹ ਵੀ ਹੈ।
ਘਰੇ ਜਾਣ ਵਾਲੀ ਗੱਲ ਤੇ ਇਹ ਆ ਵੀ ਜੇ ਤਾਂ ਸਿਸਟਮ ਚੱਲਦਾ ਰਿਹਾ ਵਧੀਆ, ਫਿਰ ਤਾਂ ਘਰੇ ਵੀ ਜਾਵਾਂਗੇ। ਜੇ ਸਿਸਟਮ ਇਹਨਾਂ ਰਾਤ ਬਰਾਤੇ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਇੱਥੇ ਪੂਰਾ ਪਹਿਰਾ ਵੀ ਦੇਵਾਂਗੇ।
ਤੇ ਡਿਪਟੀ ਕਮਿਸ਼ਨਰ ਨੂੰ ਇਹ ਖਾਸ ਤੌਰ ਤੇ ਕਿਹਾ ਜਾਊਗਾ ਤੁਹਾਡੇ ਵੱਲੋਂ ਕਿ ਜਦੋਂ ਤੱਕ ਸਾਡੀ ਗੱਲ ਨਿਬੜਦੀ ਨਹੀਂ ਉਦੋਂ ਤੱਕ ਤੁਸੀਂ ਚਾਬੀਆਂ ਨਹੀਂ ਫੜਾਉਣੀਆਂ ਇਹਨਾਂ ਨੂੰ, ਕਿਹਾ ਜਾਊ?
ਵੇਖੋ ਜੀ, ਇਹ ਤਾਂ ਮੰਗ ਪੱਤਰ ਜੋ ਦੇਣਾ ਉਹਦੇ 'ਚ ਸਾਰੀਆਂ ਸ਼ਰਤਾਂ ਲਿਖੀਆਂ ਜਾਣੀਆਂ ਵੀ ਭਾਈ ਇਹ ਜਿਹੜਾ ਮੰਗ ਪੱਤਰ ਇਸ ਵਾਸਤੇ ਦੇ ਰਹੇ ਆ, ਕੱਲ ਨੂੰ ਤੁਸੀਂ ਇਹ ਮਿਲੀ ਭੁਗਤ ਕਰ ਲਓ, ਠੀਕ ਹੈ, ਕਿਉਂਕਿ ਸੈਂਟਰ ਸਰਕਾਰ ਨਾਲ ਰਲ ਜੇ ਸਰਕਾਰ ਉਹ ਚਲਾ ਲਵੇ।
ਹਾਂ, ਠੀਕ ਹੈ,
ਇਹ ਕੰਮ ਜੇ ਗਲਤ ਹੋਊਗਾ ਫਿਰ ਜਥੇਬੰਦੀਆਂ ਬਹੁਤ ਵੱਡਾ ਐਕਸ਼ਨ ਲੈਣਗੀਆਂ।
ਕੋਈ ਪੁਲਿਸ ਦਾ ਹਜੇ ਤੱਕ ਤੁਹਾਡੇ ਤੇ ਕੋਈ ਮਤਲਬ ਕੋਈ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਹੋਈ ਏਦਾਂ ਦਾ ਵੀ ਧੱਕੇਸ਼ਾਹੀ ਦੇ ਨਾਲ ਕਿ ਤੁਹਾਨੂੰ ਉਠਾ ਦਿੱਤਾ ਜਾਵੇ? ਇਸ ਸਰਕਾਰ ਦੇ ਵੱਲੋਂ ਇਸ ਤਰੀਕੇ ਦਾ ਤਾਂ ਨਹੀਂ ਹਜੇ ਕੁਝ ਹੋਇਆ?
ਵੇਖੋ ਜੀ, ਪਤਾ ਕੀ ਹੁੰਦਾ, ਪੁਲਿਸ ਵੀ ਸਾਡੀ ਆ, ਵੇਖੋ, ਉਹ ਵੀ ਸਾਡੇ ਭਰਾ ਹੈ। ਜਦੋਂ ਉਹਨਾਂ ਨੂੰ ਕੋਈ ਆਰਡਰ ਹੋਊਗਾ, ਉਹਨਾਂ ਆਪਦੀ ਡਿਊਟੀ ਕਰਨੀ ਆ। ਅਸੀਂ ਆਪਦੀ ਡਿਊਟੀ ਕਰ ਰਹੇ, ਉਹ ਆਪਣੀ ਡਿਊਟੀ ਕਰਨਗੇ, ਠੀਕ ਆ। ਸਾਨੂੰ ਇਸ ਚੀਜ਼ ਨਾਲ ਨੀ ਗਾ। ਚਲੋ ਅਸੀਂ ਇਹ ਤਾਂ ਫਿਰ ਤਾਨਾਸ਼ਾਹੀ ਹੋ ਗਿਆ ਕੰਮ ਵੀ, ਇਹ ਤਾਂ ਫਿਰ ਪੰਜਾਬ ਸਰਕਾਰ ਵੀ ਸੋਚੇ। ਪਰ ਮੈਂ ਇਹ ਵੀ ਸ਼ਲਾਘਾ ਕਿ ਪੰਜਾਬ ਸਰਕਾਰ ਨੇ ਵੀ ਇਹ ਗੱਲ ਕਹੀ ਆ ਭਈ ਦੂਜਾ ਆਪਦਾ ਕਿਸਾਨਾਂ ਦੀ ਹਮਾਇਤ ਕਰੋ।
ਸਰਕਾਰ ਨੇ ਬਹੁਤ ਸਾਰੇ ਟੋਲ ਪਲਾਜ਼ਾ ਬੰਦ ਕਰਾਏ ਨੇ। ਤੁਹਾਨੂੰ ਉਮੀਦ ਹੈ ਵੀ ਜੇ ਇਹਦੇ ਕਾਗਜ਼ ਨਾ ਮਿਲੇ ਜਾਂ ਨਾ ਹੋਏ ਜਾਂ ਮਿਆਦ ਲੰਘੀ ਹੋਈ ਤੇ ਸਰਕਾਰ ਇਹ ਵੀ ਬੰਦ ਕਰਾ ਦੂਗੀ ਤੁਹਾਡੀ ਮੰਗ ਤੋਂ ਬਾਅਦ?
ਵੇਖੋ ਜੀ, ਸਰਕਾਰ ਸਾਨੂੰ ਇਹ ਤਾਂ ਨਹੀਂਗਾ ਵਿਸ਼ਵਾਸ ਹੀ ਬੰਦ ਕਰਾਊ, ਬੰਦ ਨਹੀਂ ਕਰਾਉਂਦੇ, ਕਿਉਂਕਿ ਜਦੋਂ ਕਿਸੇ ਦੇ ਮੂੰਹ ਨੂੰ ਖੂਨ ਜ਼ਿਆਦਾ ਲੱਗ ਜਾਂਦਾ ਨਾ, ਉਹ ਬੰਦਾ ਕਦੀ ਬੰਦ ਨਹੀਂ ਕਰਾਉਂਦਾ ਹੁੰਦਾ, ਕਿਉਂਕਿ ਇਹਨਾਂ ਦੇ ਸਾਰਿਆਂ ਦੇ ਮੂੰਹ ਨੂੰ ਖੂਨ ਲੱਗੇ ਹੋਏ ਨੇ।
ਇਹ ਉਹ ਕਹਿੰਦੇ ਅਸੀਂ ਕਿੰਨੇ ਹੀ ਬੰਦ ਕਰਾਤੇ ਨਾ, ਕਿੰਨੇ ਹੀ ਬੰਦ, 7-8 ਟੋਲ ਪਲਾਜ਼ੇ ਬੰਦ ਕਰਾਏ ਹੈ ਸਰਕਾਰ ਨੇ।
ਵੇਖੋ ਜੀ, ਪਤਾ ਗੱਲ ਕੀ ਆ, ਇਹਦਾ ਟਾਈਮ ਤਾਂ ਪੂਰਾ ਆਇਆ 2 ਸਾਲ ਪਹਿਲੋਂ ਦਾ ਹੀ।
ਠੀਕ ਹੈ।
ਪਰ ਹੁਣ ਜਿਹੜਾ ਚੱਕਰ ਬਣ ਰਿਹਾ ਅੱਜ ਦੇ ਸਮੇਂ ਦੇ ਵਿੱਚ, ਅੱਜ ਦਾ ਸਮਾਂ ਇਦਾਂ ਦਾ ਆ ਗਿਆ, ਅੱਜ ਜੇ ਇਹ 1 ਕਰੋੜ ਰੁਪਈਏ ਨੂੰ ਸਾਰੇ ਕੋਈ ਕਿਸੇ ਦਾ 10% ਹਿੱਸਾ ਹੋਊਗਾ, ਕਿਸੇ ਦਾ 5% ਹਿੱਸਾ ਹੋਊਗਾ, ਕਿਉਂਕਿ ਇਹ ਜਿਹੜਾ ਟੂਲ ਪਲਾਜ਼ਾ, ਮੈਂ ਤਾਂ ਅਮਿਤ ਸ਼ਾਹ ਕਹਿੰਦਾ ਹੁੰਦਾ ਨਾ, ਉਹ ਅਮਿਤ ਸ਼ਾਹ ਕਹਿੰਦਾ, ਕੀ ਕਹਿੰਦੇ ਉਹਨੂੰ, ਤੇ ਹਾਂ ਉਹ ਬੰਦੇ ਦੇ ਮੁੰਡੇ ਦੇ ਇਹ ਹੱਥ ਹੈ ਉਹਦਾ ਇਹਨਾਂ ਦੇ ਉੱਤੇ ਸਿਰ ਤੇ ਉਹਦਾ ਸਾਰਾ ਸਰਕਲ ਹੈ।
ਠੀਕ ਹੈ। ਠੀਕ ਹੈ।
ਕਿਉਂਕਿ ਇਹ ਜਿਹੜੇ ਆ ਲਟੇਰੇ ਆ, ਬਹੁਤ ਵੱਡੇ ਵੱਡੇ ਲਟੇਰੇ ਆ, ਕੋਈ ਛੋਟੇ ਮੋਟੇ ਨਹੀਂਗੇ, ਇਹ ਕੁਝ ਵੀ ਕਰ ਸਕਦੇ ਆ।
ਯਾਨੀ ਮੁਸ਼ਕਿਲ ਆ, ਹਜੇ ਵੀ ਕੰਮ ਮੁਸ਼ਕਿਲ ਆ, ਲੜਾਈ ਲੜਨੀ ਪਊਗੀ।
ਦੇਖੋ ਜੀ, ਲੜਾਈ ਬਹੁਤ ਲੰਮੀ ਆ। ਜਿਹੜੀ ਪੰਜਾਬ ਸਰਕਾਰ ਦੀ ਅਸੀਂ ਗੱਲ ਕੀਤੀ, ਉਹਨਾਂ ਤਕਰੀਬਨ ਬਹੁਤ ਟੂਲ ਬੰਦ ਕੀਤੇ ਆ, ਉਹਨਾਂ ਦੀ ਸ਼ਲਾਘਾ, ਲੋਕ ਸੁਖੀ ਆ। ਤੁਸੀਂ ਜੇ ਤਾਂ ਉਹ ਕਰਨਗੇ ਇੱਧਰ ਵੀ ਥੋੜਾ ਉਪਰਾਲਾ ਕਰਨਗੇ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ। ਅਸੀਂ ਤਾਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਚੰਗੇ ਕੰਮ ਕਰੋ ਪੰਜਾਬ ਦੇ ਹਿੱਤ ਵਾਸਤੇ। ਨੌਜਵਾਨ ਪੀੜ੍ਹੀ ਜਿਹੜੀ ਆ ਬਿਲਕੁਲ ਨਸ਼ਿਆਂ ਨਾਲ ਗਰਕ ਹੋ ਰਹੀ ਆ। ਅਸੀਂ 14 ਦਿਨ ਹੋ ਗਏ ਸਾਨੂੰ ਇੱਥੇ ਆਹ ਟੂਲ ਪਲਾਜ਼ੇ ਦੇ ਆਲੇ ਦੁਆਲੇ ਇੰਨਾ ਨਸ਼ਾ ਹੈ ਨਾ, ਇੱਥੇ ਉਹਨਾਂ ਕੋਲ ਕਦੀ ਸਮਾਨ ਚੁੱਕ ਕੇ ਲੈ ਜਾਂਦੇ, ਕਦੀ ਕੁਛ ਚੁੱਕ ਕੇ ਲੈ ਜਾਂਦੇ। ਇੱਥੇ ਵੀ ਚੋਰੀਆਂ ਬਹੁਤ ਆ, ਕਿਉਂਕਿ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਹੀ ਆ, ਪਰ ਨਸ਼ਾ ਇੰਨਾ ਹਿਸਾਬੋਂ ਜ਼ਿਆਦਾ। ਇਹਦਾ ਸਾਡਾ ਫਰਜ਼ ਬਣਦਾ ਅਸੀਂ ਸਾਰਿਆਂ ਦੇ ਹੀ ਪਹਿਰਾ ਦਈਏ। ਤੁਹਾਡਾ ਵੀ ਧੰਨਵਾਦ, ਤੁਸੀਂ ਏਡੀ ਦੂਰੋਂ ਆ ਕੇ ਜਿਹੜੀ ਸੇਵਾ ਕਰ ਰਹੇ ਜੇ, ਕਿਉਂਕਿ ਪੱਤਰਕਾਰ ਭਰਾ ਜੇ ਇੱਥੇ ਆ ਕੇ ਕਰਨਗੇ ਕੁਝ ਸਹਿਯੋਗ, ਤੇ ਕਿਉਂਕਿ ਸਾਡੀ ਆਵਾਜ਼ ਜਿਹੜੀ ਫਿਰ ਉੱਥੇ ਜਾਣੀ ਆ, ਕਿਉਂਕਿ ਬੋਲੇ ਕੰਨਾਂ ਨੂੰ ਤਾਂ ਹੀ ਸੁਣਦਾ ਉੱਚਾ।
ਜੀ, ਚਲੋ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਲੜਾਈ ਹਜੇ ਲੜਨੀ ਪੈਣੀ ਆ, ਕਿਉਂਕਿ ਜਿਹੜੀ ਮੰਗ ਹੈ ਉਹ ਕਾਫੀ ਵੱਡੀ ਹੈ ਕਿ ਇਸ ਲਾਡੋਵਾਲ ਟੋਲ ਪਲਾਜ਼ੇ ਨੂੰ ਬੰਦ ਹੋਣਾ ਚਾਹੀਦਾ। ਸਰਕਾਰ ਦੀ ਸ਼ਲਾਘਾ ਵੀ ਕਰ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਆਲਰੇਡੀ 5-7 ਜਿਹੜੇ ਟੋਲ ਪਲਾਜ਼ਾ ਨੇ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਸੀ, ਉਹ ਆਲਰੇਡੀ ਬੰਦ ਕੀਤੇ ਨੇ। ਕਿਸਾਨ ਆਗੂਆਂ ਦਾ ਜੋ ਵੀ ਜਥੇਬੰਦੀਆਂ ਇਸ ਧਰਨੇ ਦੀ ਅਗਵਾਈ ਕਰ ਰਹੀਆਂ, ਉਹਨਾਂ ਦਾ ਇਹ ਮੰਨਣਾ ਹੈ ਕਿ ਇਸ ਟੋਲ ਪਲਾਜ਼ੇ ਦੀ ਮਿਆਦ ਵੀ ਲੰਘ ਚੁੱਕੀ ਆ, ਸੋ ਇਸ ਕਰਕੇ ਜਿਹੜੀ ਕੰਪਨੀ ਆ ਉਹ ਆਪਣੇ ਕਾਗਜ਼ ਨਹੀਂ ਦਿਖਾਉਂਦੀ। ਸੋ ਇਸ ਕਰਕੇ ਸਰਕਾਰ ਨੇ ਜਿਵੇਂ ਦੂਸਰੇ ਟੋਲ ਪਲਾਜ਼ੇ ਬੰਦ ਕਰਾਏ ਜਿਨ੍ਹਾਂ ਦੀ ਮਿਆਦ ਖਤਮ ਹੋ ਚੁੱਕੀ ਸੀ, ਲਾਡੋਵਾਲ ਵਾਲੇ ਦੀ ਵੀ ਮਿਆਦ ਚੈੱਕ ਕਰਕੇ ਸਰਕਾਰ ਇਸ ਨੂੰ ਬੰਦ ਕਰਾਵੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ 15 ਦਿਨ ਹੋ ਚੁੱਕੇ ਨੇ ਤੇ ਹੁਣ ਜਿਹੜਾ ਸਾਹਮਣੇ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਇਸ ਦਾ ਸੈਂਟਰ ਪੁਆਇੰਟ ਹੈ ਉਹਨੂੰ ਬੰਦ ਕਰ ਦਿੱਤਾ ਜਾਊਗਾ। ਉੱਥੇ ਜਿੰਦੇ ਨੇ ਪੱਕੇ ਲਾ ਦਿੱਤੇ ਜਾਣਗੇ ਤਾਂ ਜੋ ਜੇਕਰ ਇੱਥੋਂ ਕਿਸਾਨ ਹਿੱਲਦੇ ਵੀ ਨੇ ਤਾਂ ਪਿੱਛੇ ਤੋਂ ਕੋਈ ਵੀ ਕੈਮਰਾ ਨਾ ਚੱਲੇ, ਕੋਈ ਵੀ ਫਾਸਟੈਗ ਜਾਂ ਫਿਰ ਬਿਜਲੀ ਨਾ ਚੱਲੇ। ਕਹਿਣ ਤੋਂ ਮਤਲਬ ਕਿ ਟੋਲ ਨਾ ਲੱਗੇ, ਟੋਲ ਇਸੇ ਤਰੀਕੇ ਨਾਲ ਫ੍ਰੀ ਰਹੇ ਜਦੋਂ ਤੱਕ ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ। ਦੇਖਣਾ ਇਹ ਹੈ ਕਿ ਜਦੋਂ ਡਿਪਟੀ ਕਮਿਸ਼ਨਰ ਦੇ ਕੋਲ ਚਾਬੀਆਂ ਚਲੇ ਜਾਂਦੀਆਂ ਨੇ ਤਾਂ ਕੀ ਉਹ ਕਿਸਾਨਾਂ ਦੇ ਕੀਤੇ ਨਾਲ ਜਿਹੜੇ ਕਾਲ ਕੀਤਾ, ਜੋ ਪ੍ਰੋਮਿਸ ਕੀਤਾ, ਉਹਦੇ ਤੇ ਪੂਰਾ ਰਹਿਣਗੇ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਠਣ ਤੋਂ ਬਾਅਦ ਇਸ ਟੋਲ ਨੂੰ ਫਿਰ ਤੋਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਡਟੇ ਰਹਾਂਗੇ, ਜੇ ਕੋਈ ਚੁਸਤ ਚਲਾਕੀ ਕੀਤੀ ਜਾਏਗੀ ਤਾਂ ਅਸੀਂ ਜ਼ਿਆਦਾ ਦੂਰ ਨਹੀਂ, ਅਸੀਂ ਫਿਰ ਇੱਥੇ ਆ ਕੇ ਬੈਠ ਜਾਂਗੇ। ਸੋ ਹੁਣ ਦੇਖਣਾ ਇਹ ਹੈ ਕਿ ਹੱਲ ਇਸ ਦਾ ਕੀ ਨਿਕਲਦਾ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, Ladowal toll plaza, on air.